ਇੱਕ ਬੜੀ ਪੁਰਾਣੀ ਗੱਲ ਹੈ। ਇੱਕ ਸਪੇਰੇ ਨੇ ਇੱਕ ਸੱਪ ਨੂੰ ਫੜ ਕੇ ਬੈਂਤ ਦੀ ਟੋਕਰੀ ਵਿੱਚ ਕੈਦ ਕਰ ਦਿੱਤਾ ਅਤੇ ਨਾਲ ਹੀ ਇੱਕ ਚੂਹੇ ਨੂੰ ਵੀ ਫੜ ਲਿਆ।
ਇਹ ਚੂਹਾ ਮੇਰੇ ਸੱਪ ਲਈ ਬੜਾ ਵਧੀਆ ਭੋਜਨ ਹੈ।
ਅਤੇ ਸੱਪ ਦੀ ਹੀ ਟੋਕਰੀ ਦੇ ਵਿੱਚ ਪਾ ਦਿੱਤਾ। ਟੋਕਰੀ ਦੇ ਅੰਦਰ ਸੱਪ ਜਿਵੇਂ ਹੀ ਚੂਹੇ ਉੱਤੇ ਝਪੱਟਾ ਮਾਰਨ ਲੱਗਿਆ, ਇੱਕਦਮ ਚੂਹਾ ਬੋਲ ਪਿਆ।
ਓ ਸੱਪ ਮਹਾਰਾਜ, ਮੈਨੂੰ ਨਾ ਮਾਰੋ। ਜੇ ਤੁਸੀਂ ਮੈਨੂੰ ਨਹੀਂ ਮਾਰੋਗੇ, ਤਾਂ ਮੈਂ ਤੁਹਾਨੂੰ ਇਸ ਕੈਦ ਵਿੱਚੋਂ ਛੁਡਾ ਸਕਦਾ ਹਾਂ।
ਸੱਪ ਬੜਾ ਹੈਰਾਨ ਹੋਇਆ ਕਿ ਇਹ ਨਿੱਕਾ ਜਿਹਾ ਚੂਹਾ ਮੈਨੂੰ ਕਿੱਦਾਂ ਆਜ਼ਾਦ ਕਰਾ ਸਕਦਾ ਹੈ।
ਓਏ ਚੂਹੇ, ਹੈਂ ਤਾਂ ਤੂੰ ਨਿੱਕਾ ਜਿਹਾ, ਗੱਲਾਂ ਬੜੀਆਂ ਵੱਡੀਆਂ ਮਾਰਦਾ ਐਂ। ਓਏ ਤੂੰ ਭਲਾ ਨਿੱਕਾ ਜਿਹਾ ਖਿਡੌਣਾ ਮੈਨੂੰ ਕਿਵੇਂ ਛੁਡਾ ਸਕਦਾ ਐਂ? ਚੱਲ ਛੱਡ ਕਹਾਣੀਆਂ ਹੁਣ, ਇੱਧਰ ਆ, ਮੈਨੂੰ ਬੜੀ ਭੁੱਖ ਲੱਗੀ ਐ।
ਸੱਪ ਜੀ, ਤਾਂ ਤੁਹਾਨੂੰ ਸਮਝਾਉਣ ਦਾ ਫਾਇਦਾ ਹੀ ਨਹੀਂ ਹੈ। ਉਂਝ ਵੀ ਮੈਨੂੰ ਖਾ ਕੇ ਤੁਹਾਡਾ ਢਿੱਡ ਤਾਂ ਭਰਨਾ ਨਹੀਂ ਹੈ। ਜੇਕਰ ਤੁਸੀਂ ਮੈਨੂੰ ਛੱਡ ਦੇਵੋਗੇ, ਤਾਂ ਮੈਂ ਤੁਹਾਨੂੰ ਆਜ਼ਾਦ ਕਰਵਾ ਸਕਦਾ ਹਾਂ। ਆਜ਼ਾਦ ਹੋਣ ਤੋਂ ਬਾਅਦ ਤੁਸੀਂ ਜਿੰਨਾ ਜੀ ਕਰੇ, ਜਿੰਨਾ ਮਰਜ਼ੀ ਖਾ ਸਕਦੇ ਹੋ। ਮੋਟੇ-ਮੋਟੇ ਚੂਹੇ, ਕਿਰਲੀਆਂ, ਡੱਡੂ, ਸਭ ਤੁਹਾਨੂੰ ਖਾਣ ਨੂੰ ਮਿਲਣਗੇ।
ਇਹ ਨਿੱਕੇ ਚੂਹੇ ਦੀ ਗੱਲ ਨੂੰ ਵੈਸੇ ਟਰਾਈ ਕਰਨ 'ਚ ਹਰਜ਼ ਕੀ ਹੈ? ਇਸ ਨੂੰ ਤਾਂ ਮੈਂ ਬਾਅਦ ਵਿੱਚ ਵੀ ਖਾ ਸਕਦਾ। ਓਏ ਨਿੱਕੇ ਚੂਹੇ, ਜੇਕਰ ਤੇਰੀ ਗੱਲ ਨਿਕਲੀ ਠੀਕ, ਫਿਰ ਮੈਂ ਤੈਨੂੰ ਨਹੀਂ ਖਾਵਾਂਗਾ।
ਚੰਗਾ, ਫਿਰ ਸੁਣੋ, ਮੈਂ ਤੁਹਾਡੇ ਸਿਰ ਤੇ ਬਹਿ ਕੇ ਇੱਕ ਮੰਤਰ ਪੜ੍ਹਾਂਗਾ। ਬਸ ਤੁਸੀਂ ਆਪਣੀਆਂ ਅੱਖਾਂ ਬੰਦ ਰੱਖਣੀਆਂ ਨੇ।
ਆ ਲੈ ਬਈ, ਕਰ ਲਈਆਂ ਅੱਖਾਂ ਬੰਦ।
ਹਾਂ, ਜਦੋਂ ਮੰਤਰ ਪੂਰੇ ਹੋ ਜਾਣਗੇ ਤਾਂ ਮੈਂ ਤੁਹਾਨੂੰ ਬੁਲਾਵਾਂਗਾ। ਪਰ ਯਾਦ ਰੱਖਿਓ, ਤੁਸੀਂ ਉਦੋਂ ਤੱਕ ਨਾ ਤੇ ਹਿੱਲੋਗੇ ਤੇ ਨਾ ਹੀ ਆਪਣੀਆਂ ਅੱਖਾਂ ਖੋਲ੍ਹੋਗੇ।
ਚੱਲ ਠੀਕ ਆ, ਜਿਵੇਂ ਤੂੰ ਕਹਿੰਦਾ ਆ ਮੈਂ ਉਦਾਂ ਕਰਨ ਨੂੰ ਤਿਆਰ ਆ। ਪਰ ਇੱਕ ਗੱਲ ਸੁਣ, ਬਾਹਰ ਨਿਕਲ ਕੇ ਮੇਰੀ ਉਡੀਕ ਕਰੀਂ।
ਸੱਪ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਚੂਹਾ ਸੱਪ ਦੇ ਸਿਰ ਤੇ ਚੜ੍ਹ ਗਿਆ ਤੇ ਫਟਾਫਟ ਪਿਟਾਰੇ ਨੂੰ ਅੰਦਰੋਂ ਕੁਤਰਨ ਲੱਗਾ। ਉਹਨੇ ਇੱਕ ਵੱਡਾ ਜਿਹਾ ਮੋਰਾ ਬਣਾ ਦਿੱਤਾ। ਚੂਹੇ ਨੇ ਝੱਟ ਛਾਲ ਮਾਰੀ ਤੇ ਭੱਜ ਗਿਆ। ਕੁਝ ਚਿਰ ਬਾਅਦ ਸੱਪ ਨੇ ਵੀ ਅੱਖਾਂ ਖੋਲ੍ਹੀਆਂ ਤੇ ਉਹ ਵੀ ਉਸ ਮੋਰੇ ਵਿੱਚੋਂ ਬਾਹਰ ਨਿਕਲ ਗਿਆ।
ਵਾਹ ਭਈ ਵਾਹ, ਆਜ਼ਾਦੀ ਦਾ ਵੀ ਆਪਣਾ ਹੀ ਸਵਾਦ ਆ। ਪਰ ਹਾਏ ਓਏ, ਬੜੀ ਭੁੱਖ ਲੱਗੀ ਆ। ਓ, ਉਹ ਨਿੱਕਾ ਖਿਡੌਣਾ ਸ਼ੈਤਾਨ ਚੂਹਾ ਕਿੱਥੇ ਗਿਆ?
ਲੱਗਦਾ ਹੈ ਭੱਜ ਗਿਆ ਹੈ। ਭੱਜ ਕੇ ਜਾਊਗਾ ਕਿੱਥੇ? ਹੁਣੇ ਲੱਭਦਾ ਇਸ ਚੂਹੇ ਦੇ ਬੱਚੇ ਨੂੰ।
ਸੱਪ ਚੂਹੇ ਨੂੰ ਇੱਧਰ ਉੱਧਰ ਲੱਭਣ ਲੱਗਾ, ਪਰ ਚੂਹਾ ਤਾਂ ਜਿਵੇਂ ਗੁਆਚ ਹੀ ਗਿਆ ਸੀਗਾ। ਕੁਝ ਦਿਨਾਂ ਬਾਅਦ ਸੱਪ ਨੂੰ ਚੂਹੇ ਦੀ ਖੁੱਡ ਨਜ਼ਰ ਆਈ। ਉਹ ਸਮਝ ਗਿਆ, ਜ਼ਰੂਰ ਇਹ ਉਸੇ ਚੂਹੇ ਦੀ ਖੁੱਡ ਹੋਣੀ ਹੈ। ਜਲਦੀ ਹੀ ਸੱਪ ਨੂੰ ਚੂਹੇ ਦਾ ਸਿਰ ਨਜ਼ਰ ਆਇਆ।
ਇਹ ਫਰੇਬੀ ਇੱਥੇ ਲੁਕਾ ਬੈਠਾ ਆ। ਠਹਿਰ ਜਾ, ਮੇਰੇ ਤੋਂ ਬਚ ਕੇ ਕਿੱਥੇ ਜਾਏਗਾ? ਓਏ ਨਿੱਕੇ ਚੂਹੇ, hello, how are you? ਓਏ, ਤੂੰ ਮੈਨੂੰ ਛੱਡ ਕੇ ਕਿੱਥੇ ਭੱਜ ਗਿਆ ਸੀ? ਓ ਯਾਰਾ, ਹੁਣ ਤਾਂ ਬਾਹਰ ਆ, ਆਪਾਂ ਤਾਂ ਪੁਰਾਣੇ ਬੇਲੀ ਆਂ। ਆਜਾ ਬੈਠੀਏ ਰਲ ਕੇ।
ਓ ਸ਼ੈਤਾਨ ਸੱਪ, ਇਹ ਤੂੰ ਕੀ ਕਹਿੰਦਾ ਪਿਆ ਹੈ? ਤੂੰ ਤਾਂ ਜਾਣਦਾ ਹੈ ਕਿ ਚੂਹੇ ਤੇ ਸੱਪ ਦੀ ਦੋਸਤੀ ਤਾਂ ਹੋ ਹੀ ਨਹੀਂ ਸਕਦੀ। ਉਸ ਦਿਨ ਤਾਂ ਤੂੰ ਵੀ ਫਸਿਆ ਹੋਇਆ ਸੀ ਤੇ ਮੈਂ ਵੀ। ਇਸੇ ਲਈ ਆਪਾਂ ਨੇ ਤਾਂ ਦੋਸਤੀ ਦਾ ਨਾਟਕ ਕੀਤਾ ਸੀ। ਮੈਂ ਤੇ ਆਪਣੀ ਜਾਨ ਬਚਾਉਣ ਲਈ ਇਹ ਡਰਾਮਾ ਕੀਤਾ ਸੀ। ਪਰ ਦੋਸਤੀ ਤਾਂ ਬਰਾਬਰ ਵਾਲਿਆਂ 'ਚ ਹੁੰਦੀ ਹੈ। ਕਿੱਥੇ ਤੂੰ ਐਡਾ ਵੱਡਾ ਸੱਪ ਤੇ ਮੈਂ ਤੇਰਾ ਭੋਜਨ ਇੱਕ ਚੂਹਾ। ਆਪਾਂ ਦੋਸਤ ਕਿਵੇਂ ਹੋ ਸਕਦੇ ਹਾਂ? ਓ ਜਾ ਬਾਬਾ, ਜਾ, ਜਾ।
ਓਏ, ਇਹ ਨਿੱਕਾ ਚੂਹਾ ਤਾਂ ਬੜਾ ਹੀ ਸਿਆਣਾ ਨਿਕਲਿਆ। ਇਸ ਨੂੰ ਬੁੱਧੂ ਬਣਾਣਾ ਹੁਣ ਮੇਰੇ ਵੱਸ ਦੀ ਗੱਲ ਨਹੀਂ ਹੈ। ਲੱਗਦਾ ਆ ਮੈਨੂੰ ਕਿਧਰੇ ਹੋਰ ਜਾ ਕੇ ਹੁਣ ਆਪਣਾ ਖਾਣਾ ਲੱਭਣਾ ਪੈਣਾ ਆ। ਚੱਲ ਮਨਾ।
ਸਿੱਖਿਆ: ਦੋਸਤੀ ਤਾਂ ਸਦੀਵੀ ਆਪਣੇ ਹਾਣ ਵਾਲਿਆਂ ਨਾਲ ਹੀ ਕਰਨੀ ਚਾਹੀਦੀ ਹੈ।